YouTube channel KUDRAT DE VARDAN ਔਰ Facebook page Harcharan Singh Gilzian ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇੱਕ ਅਜਿਹੇ ਬੀਜ ਦੀ ਗੱਲ ਕਰਨੀ ਹੈ ਜਿਹੜਾ ਬੜਾ ਗੁਣਕਾਰੀ ਹੈ, ਜਿਹਨੂੰ ਅਸੀਂ ਸੁਪਰ ਫੂਡ ਕਹਿ ਸਕਦੇ ਹਾਂ। ਆਯੁਰਵੇਦਾ ਦੇ ਵਿੱਚ ਬਹੁਤ ਸਾਰੇ ਗ੍ਰੰਥਾਂ ਦੇ ਵਿੱਚ ਉਹਦਾ ਵਰਣਨ ਮਿਲਦਾ ਹੈ। ਬਹੁਤ ਸਾਰੇ ਜਿਹੜੇ ਰਿਸ਼ੀ ਮੁਨੀ ਹੈ, ਸਾਡੇ ਵੈਦ ਨੇ, ਉਹ ਵਰਤਦੇ ਆ ਰਹੇ ਨੇ ਇਸ ਬੀਜ ਨੂੰ ਤੇ ਇਹਦੀ ਵਰਤੋਂ ਅਸੀਂ ਵੀ ਕਰਦੇ ਹਾਂ, ਪਰ ਬਹੁਤ ਘੱਟ ਕਰਦੇ ਹਾਂ ਤੇ ਅਸੀਂ ਇਹਨੂੰ ਜਾਣਦੇ ਹਾਂ ਚਿੱਟੇ ਜੀਰੇ ਦੇ ਨਾਂ ਤੇ। ਇਹਨੂੰ ਚਿੱਟੇ ਜੀਰੇ ਦੇ ਨਾਂ ਨਾਲ ਅਸੀਂ ਜਾਣਦੇ ਹਾਂ। ਕਿਤੇ ਇਹਨੂੰ ਧੌਲਾ ਜੀਰਾ ਵੀ ਲਿਖਿਆ ਮਿਲੇਗਾ, ਕਿਤੇ ਇਹਨੂੰ ਬੱਗਾ ਜੀਰਾ ਵੀ ਕਿਹਾ ਜਾਂਦਾ ਹੈ ਤੇ ਆਯੁਰਵੇਦਾ ਦੇ ਵਿੱਚ ਇਹਨੂੰ ਕਾਹੂ ਦੇ ਬੀਜ ਜਾਂ ਤੁਖਮੇ ਬੀਜ ਵੀ ਲਿਖਿਆ ਮਿਲਦਾ ਹੈ। ਅਲੱਗ-ਅਲੱਗ ਨਾਵਾਂ ਦੇ ਨਾਲ ਇਹਨੂੰ ਜਾਣਿਆ ਜਾਂਦਾ ਹੈ ਤੇ ਇਹਨੂੰ ਆਯੁਰਵੇਦਾ ਦੇ ਮੁਤਾਬਕ ਠੰਡੀ ਤਸੀਰ ਦਾ ਮੰਨਿਆ ਗਿਆ, ਘੱਟ ਕੈਲਰੀ ਯੁਕਤ ਇਹਨੂੰ ਮੰਨਿਆ ਗਿਆ। ਪਰ ਜੇ ਇਹਦੇ 'ਚ ਆਪਾਂ ਖੁਰਾਕੀ ਤੱਤਾਂ ਦੀ ਗੱਲ ਕਰਾਂਗੇ ਤਾਂ ਇਹਦੇ 'ਚ ਇੰਨੇ ਕੁ ਜ਼ਿਆਦਾ ਖੁਰਾਕੀ ਤੱਤ ਪਾਏ ਜਾਂਦੇ ਆ ਤੇ ਜਿਹੜੇ ਇਹਨੂੰ ਸੁਪਰ ਫੂਡ ਬਣਾ ਦਿੰਦੇ ਨੇ। ਤੇ ਇਹਦੇ 'ਚ ਪਾਏ ਜਾਣ ਵਾਲੇ ਖੁਰਾਕੀ ਤੱਤਾਂ ਦੀ ਜੇ ਆਪਾਂ ਗੱਲ ਕਰਦੇ ਤਾਂ ਇਹ 'ਚ ਪਾਏ ਜਾਣ ਵਾਲੇ ਮਿਨਰਲ ਜਿਹੜੇ ਹੈਗੇ ਆ, ਪੋਟਾਸ਼ੀਅਮ ਹੈ, ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ, ਇਹਦੇ 'ਚ ਆਇਰਨ ਹੈ, ਇਹਦੇ 'ਚ ਬੀਟਾ ਕੈਰੋਟੀਨ ਹੈ, ਇਹਦੇ 'ਚ ਅਮਾਈਨੋ ਐਸਿਡਸ ਹੈ, ਇਹਦੇ 'ਚ ਜਿਹੜੇ ਬਹੁਤ ਸਾਰੇ ਵਿਟਾਮਿਨ ਪਾਏ ਜਾਂਦੇ ਆ, ਜਿਵੇਂ A, B, C, K ਆਦਿ ਵਿਟਾਮਿਨ ਜਿਹੜੇ ਇਹ 'ਚ ਪਾਏ ਜਾਂਦੇ ਤੇ ਇਹ ਆਪਣੇ ਵੱਖਰੇ ਗੁਣਾਂ ਦੇ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਹੈ, ਜਿਵੇਂ ਨੀਂਦ ਨਾ ਆਉਣਾ, ਤਣਾਅ ਦਾ ਹੋਣਾ, ਐਂਜ਼ਾਇਟੀ ਤੋਂ ਬਚਾਉਂਦਾ ਹੈ, ਭੁੱਖ ਘੱਟ ਲੱਗਣੀ, ਕਮਜ਼ੋਰੀ ਹੈ, ਧਾਤੂਹੀਨਤਾ ਹੈ, ਪਿਸ਼ਾਬ ਰੋਗ ਜਿਵੇਂ ਪਿਸ਼ਾਬ ਦਾ ਘੱਟ ਆਉਣਾ, ਸਰੀਰ ਨੂੰ ਡੀਟੌਕਸੀਫਾਈ ਕਰਦਾ ਹੈ, ਯੂਰਿਕ ਐਸਿਡ ਨੂੰ ਘਟਾਉਂਦਾ ਹੈ, ਅੰਤੜੀਆਂ ਦੀ ਸਫਾਈ ਕਰਦਾ ਹੈ, ਇਸੇ ਤਰ੍ਹਾਂ ਕੋਲੈਸਟਰੋਲ ਨੂੰ ਘੱਟ ਕਰਦਾ ਹੈ, ਮੋਟਾਪਾ ਘੱਟ ਕਰਨ ਦੇ ਵਿੱਚ ਮਦਦ ਕਰਦਾ ਹੈ, ਹੱਡੀਆਂ ਨੂੰ ਮਜ਼ਬੂਤ ਬਣਾਉਂਦਾ ਹੈ ਔਰ ਸਰੀਰ ਦੇ ਵਿੱਚ ਜਿਵੇਂ ਮੰਨ ਲਓ ਜੋੜਾਂ ਦੇ ਵਿੱਚ ਜਾਂ ਪੈਰਾਂ 'ਤੇ ਜਾਂ ਕਈ ਜਗ੍ਹਾ ਸੋਜ ਆ ਜਾਂਦੀ, ਉਹ ਸੋਜ ਇਸ ਨੂੰ ਘੱਟ ਕਰਦਾ ਹੈ। ਇਸੇ ਤਰ੍ਹਾਂ ਹੀ ਇਹ ਪਸ਼ੂਆਂ ਦੇ ਕੁਛ ਰੋਗ ਨੇ, ਜਿਵੇਂ ਥਣੇਲੇ, ਥਣਾਂ ਦੇ ਨਾਲ ਥਨੇਲਾ ਰੋਗ ਜਾਂ ਜਿਹੜਾ ਲੇਵਟੀ ਦਾ ਡਿਵੈਲਪ ਨਾ ਹੋਣਾ, ਦੁੱਧ ਦਾ ਘੱਟ ਬਣਨਾ, ਥਣਾਂ ਦੇ ਵਿੱਚ ਸੋਜ ਆ ਜਾਣੀ, ਉਹਨਾਂ ਬਿਮਾਰੀਆਂ ਤੋਂ ਇਹ ਬਚਾਉਂਦਾ ਹੈ। ਉਹ ਨਾਲ ਹੀ ਆਪਣੇ ਖੁਰਾਕੀ ਤੱਤਾਂ ਦੀ ਵਜ੍ਹਾ ਦੇ ਕਰਕੇ ਮਤਲਬ ਇਹ ਇੱਕ ਐਸਾ ਜਿਹੜਾ ਹੈਗਾ ਸੁਪਰ ਫੂਡ ਹੈ, ਜਦੋਂ ਅਸੀਂ ਪਸ਼ੂ ਨੂੰ ਇਹਨੂੰ ਦਿੰਦੇ ਹਾਂ ਤਾਂ ਉਹਦੇ ਨਾਲ ਪਸ਼ੂ ਦੁੱਧ ਵੀ ਵੱਧਦਾ ਅਤੇ ਪਸ਼ੂ ਟਾਈਮ ਸਿਰ ਜਿਹੜਾ ਹੈਗਾ ਨਵੇਂ ਸਿਰੇ ਤੋਂ ਫਿਰ ਜਿਹੜਾ ਹੈਗਾ ਬਣਦਾ ਹੈ, ਜਿਹਨੂੰ ਅਸੀਂ ਕਹਿ ਜਾਂਦੇ ਹਾਂ ਨਵੇਂ ਦੁੱਧ ਹੋ ਜਾਂਦਾ ਅਤੇ ਹਰ ਵਰਿਆ ਪਸ਼ੂ ਰਹਿੰਦਾ। ਤਾਂ ਜੇ ਆਪਾਂ ਇਹਦੀ ਮਾਤਰਾ ਦੀ ਗੱਲ ਕਰਦੇ ਹਾਂ ਵੀ ਇਹਨੂੰ ਕਿੰਨੀ ਮਾਤਰਾ 'ਚ ਅਸੀਂ ਲੈ ਸਕਦੇ ਹਾਂ, 2 ਤੋਂ 5 ਗ੍ਰਾਮ ਇਹਦੀ ਮਾਤਰਾ ਜਿਹੜੀ ਹੈਗੀ ਉਹ ਸਾਡੇ ਮਨੁੱਖਾਂ ਵਾਸਤੇ ਹੈ ਅਤੇ ਦੁਧਾਰੂ ਪਸ਼ੂ ਦੇ ਵਾਸਤੇ ਇਹਦੀ ਮਾਤਰਾ ਜਿਹੜੀ ਉਹ 50 ਕੁ ਗ੍ਰਾਮ ਜੇ ਅਸੀਂ ਇਹਦੀ ਵਰਤੋਂ ਕਰਦੇ ਹਾਂ।
ਤਾਂ ਪਸ਼ੂ ਜਿਹੜਾ ਹੈਗਾ ਦੁੱਧ ਵੀ ਦੇਵੇਗਾ ਤੇ ਤੰਦਰੁਸਤ ਵੀ ਰਹੇਗਾ। ਜਾਣੀ ਜਿਹੜੇ ਖੁਰਾਕੀ ਤੱਤਾਂ ਦੀ ਘਾਟ ਦੇ ਕਰਕੇ ਪਸ਼ੂ ਨੂੰ ਜਿਹੜੇ ਰੋਗ ਲੱਗ ਜਾਂਦੇ ਆ, ਉਹ ਸਾਰੇ ਰੋਗਾਂ ਤੋਂ ਪਸ਼ੂ ਮੁਕਤ ਹੋ ਕੇ ਇੱਕ ਤੰਦਰੁਸਤ ਜਿਹੜਾ ਹੈਗਾ ਪਸ਼ੂ ਹੋਵੇਗਾ ਤੇ ਦੁੱਧ ਵੀ ਵਧੀਆ ਦੇਵੇਗਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਆਓ ਇਹਨਾਂ ਚੀਜ਼ਾਂ ਨੂੰ ਅਪਣਾ ਕੇ ਅਸੀਂ ਆਪਣੇ ਆਪ ਨੂੰ ਤੰਦਰੁਸਤ ਬਣਾਈਏ, ਸਾਡੇ ਪਸ਼ੂਆਂ ਨੂੰ ਵੀ ਤੰਦਰੁਸਤ ਬਣਾਈਏ, ਕਿਉਂਕਿ ਤੰਦਰੁਸਤ ਪਸ਼ੂ ਹੀ ਜਿਹੜਾ ਹੈਗਾ ਸੰਤੁਲਿਤ ਸਾਨੂੰ ਜਿਹੜਾ ਵਧੀਆ ਕੁਆਲਿਟੀ ਦਾ ਦੁੱਧ ਹੈ ਦੇ ਸਕਦਾ ਹੈ। ਸੋ ਇਹਨਾਂ ਚੀਜ਼ਾਂ ਨੂੰ ਅਪਣਾਉਣ ਦੀ ਲੋੜ ਹੈ। ਤਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।